ਜਦੋਂ ਕਹਿੰਦੇ ਪੰਜਾਬ ਤੇ ਕੋਈ ਮੁਸੀਬਤ ਆਉਂਦੀ ਆ ਜਾਂ ਕਿਸੇ ਬਾਹਰਲੇ ਸੂਬੇ ਤੇ ਕੋਈ ਮੁਸੀਬਤ ਆਉਂਦੀ ਆ, ਤਾਂ ਫਿਰ ਪੰਜਾਬੀ ਸਭ ਤੋਂ ਮੂਹਰੇ ਖੜਦੇ ਨੇ, ਤਾਂ ਫਿਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਹੜ੍ਹ ਪੀੜਤ ਇਲਾਕਿਆਂ ਲਈ ਜਿੱਥੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਵੱਖਰੀ ਵੱਖਰੀ ਸੇਵਾ ਭੇਜੀ ਜਾ ਰਹੀ ਹੈ, ਉੱਥੇ ਹੀ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਵਿਅਕਤੀ ਵੱਲੋਂ, ਇੱਕ ਕਿਸਾਨ ਵੱਲੋਂ ਮੁੱਲ ਮੱਕੀ ਲੈ ਕੇ ਕਹਿੰਦੇ ਹੜ੍ਹ ਪੀੜਤ ਇਲਾਕੇ ਲਈ ਭੇਜੀ ਜਾਣੀ ਆ, ਕੁਤਰ ਕੇ ਹਰਾ ਚਾਰਾ ਜਿਹੜਾ ਪਸ਼ੂਆਂ ਲਈ ਭੇਜਿਆ ਜਾਣਾ। ਜਿੱਥੇ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਲੋਕ ਕਹਿੰਦੇ ਨੇ ਰਾਸ਼ਨ ਵੀ ਬਹੁਤ ਹੈ, ਹਰਾ ਚਾਰਾ ਵੀ ਬਹੁਤ ਹੈ, ਪਰ ਇਹਨਾਂ ਦੇ ਦਿਮਾਗ 'ਚ ਕਿਵੇਂ ਆਇਆ, ਇਹਨਾਂ ਨੇ ਪਹਿਲਾਂ ਗੱਲ ਕੀਤੀ ਹੈ ਜਾਂ ਆਪਣੇ ਆਪ ਹੀ ਇਹ ਹਰਾ ਲੈ ਕੇ ਚੱਲੇ ਨੇ, ਕੀ ਗੱਲਬਾਤ ਹੈ? ਇਹ ਲੋਕ ਹੈ ਜਿਹੜੇ ਸਾਡੇ ਨਾਲ ਨੇ, ਪਿੰਡ ਮਲਕਾਣਾ ਸਬ ਡਿਵੀਜ਼ਨ ਤਲਵੰਡੀ ਸਾਬੋ ਦਾ ਪਿੰਡ ਹੈ, ਜ਼ਿਲ੍ਹਾ ਬਠਿੰਡਾ। ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਵੀ ਅਸੀਂ ਹਰਾ ਚਾਰਾ ਲੈ ਕੇ ਜਾਣਾ ਹੈ, ਕਿੱਥੇ ਜ਼ਰੂਰਤ ਪਈ ਹੈ, ਕਿੱਥੇ ਇਹ ਲੈ ਕੇ ਜਾ ਰਹੇ ਆ, ਪੂਰੀ ਗੱਲਬਾਤ ਕਰਦੇ ਹਾਂ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਬਾਈ ਜੀ, ਕੀ ਨਾਮ ਆ ਆਪਣਾ?
ਆਪਣਾ ਨਾਮ ਗੁਰਪ੍ਰੀਤ ਹੈਗਾ, ਮਲਕਾਣਾ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈਗਾ ਜੀ।
ਬਠਿੰਡਾ ਜ਼ਿਲ੍ਹਾ ਹੈ। ਅੱਛਾ, ਪਤਾ ਲੱਗਿਆ ਤੁਸੀਂ ਹਰਾ ਚਾਰਾ ਜਿਹੜਾ ਕੋਈ ਹੜ੍ਹ ਵਾਲੇ ਪਾਸੇ ਲੈ ਕੇ ਜਾ ਰਹੇ ਹੋ, ਕੀ ਤੁਹਾਡੇ ਦਿਮਾਗ ਦੇ ਵਿੱਚ ਆਇਆ ਇਸ ਤਰ੍ਹਾਂ?
ਹਾਂਜੀ। ਆਪਾਂ ਜੀ ਫਾਰਮਿੰਗ ਕਰ ਰਹੇ ਹਾਂ, ਗੋਟ ਫਾਰਮਿੰਗ ਹੈ, ਫਿਸ਼ ਫਾਰਮਿੰਗ ਹੈ, ਕੁਛ ਆਪਾਂ ਖੇਤੀ ਵੀ ਕਰ ਰਹੇ ਹੈਗੇ। ਤੇ ਜਾਨਵਰਾਂ ਨਾਲ ਮੇਰਾ ਪਹਿਲਾਂ ਤੋਂ ਲਗਾਵ ਹੈਗਾ। ਮੈਨੂੰ ਜਿੱਕੋ ਮੈਂ ਜਾਨਵਰ ਖੁਦ ਰੱਖਦਾ ਹੈਗਾ, ਮੈਨੂੰ ਇਹ ਵੀ ਉਹ ਵੀ ਜਾਨਵਰ ਭੁੱਖੇ ਹੋਣਗੇ, ਉੱਥੇ ਵੀਡੀਓ ਦੇਖਾਂਗਾ। ਮੈਂ ਸੋਚਿਆ ਵੀ ਕੁਛ ਕੁ ਪਰਸੈਂਟ ਆਪਣੇ ਫਾਰਮ ਚੋਂ ਵੀ ਆਪਾਂ ਦਾਨ ਕਰਕੇ ਆਓ। ਮੇਰੇ ਕੋਲ ਤਾਂ ਮੱਕੀ ਹੈ ਨਹੀਂ ਸੀਗੀ ਇੰਨੀ, ਆਪਦੇ ਜਾਨਵਰ ਜੋਗਰਾ ਹੀ ਸੀਗੀ ਤੇ ਮੈਂ ਮੁੱਲ ਲਈ ਹੈ ਜੀ ਆਪਣੇ ਪਿੰਡ ਚੋਂ।
ਅੱਛਾ, ਮ- ਮੁੱਲ ਲਈ ਹੋਈ ਹੈ?
ਹਾਂ, ਮੁੱਲ ਲੈ ਕੇ ਆਪਣੇ ਮਿੱਤਰ ਹੈਗੇ ਸਾਰੇ ਜਿਹੜੇ ਨਾਲ ਆਪਣਾ ਸਾਥ ਦੇ ਰਹੇ ਤੇ ਆਪਾਂ ਕੁਤਰ ਕੇ ਲੈ ਕੇ ਜਾਣੀ ਹੈ ਜੀ ਉੱਧਰ।
ਉਧਰ ਕੇ ਲਈ। ਅੱਛਾ, ਜਿਵੇਂ ਵੀਡੀਓ ਵਾਇਰਲ ਹੋਈਆਂ, ਉਧਰੋਂ ਮੈਸੇਜ ਵੀ ਆ ਰਹੇ ਆ ਵੀ ਰਾਸ਼ਨ ਵੀ ਬਹੁਤ ਹੈ, ਹਰਾ ਚਾਰਾ ਵੀ ਬਹੁਤ ਹੈ, ਫਿਰ ਤੁਸੀਂ ਕੋਈ ਕੰਟੈਕਟ ਕੀਤਾ ਜਿਵੇਂ ਲੈ ਕੇ ਜਾ ਰਹੇ ਹੋ?
ਹਾਂਜੀ। ਹਾਂਜੀ। ਹਾਂ, ਠੀਕ, ਹਾਂਜੀ, ਅਸੀਂ ਪਹਿਲਾਂ ਇਹਦੇ ਬਾਰੇ ਕੰਟੈਕਟ ਕੀਤਾ। ਆਪਣੇ ਬਾਬਾ ਜੀ ਇਹ ਦੁਨੀਆ ਨੇ ਤੋਂ ਰਹਿੰਦੇ ਸੀ, ਜਮਨਾ ਦਾਸ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰੀ ਸੀਗੀ। ਉਹ ਅਸੀਂ ਪਹਿਲਾਂ ਹੀ ਇਹੀ ਲੈ ਕੇ ਜਾਂਦੇ ਬਿਨਾਂ ਕੁਤਰੀ, ਉਹ ਕਹਿੰਦੇ ਤੁਸੀਂ ਕੁਤਰ ਕੇ ਲੈ ਕੇ ਆਓ ਤੇ ਫਿਰ ਆਪਾਂ ਵੋਟਾਂ ਰਾਹੀਂ ਗਾਹਾਂ ਭੇਜ ਦਿਆਂਗੇ।
ਕਿਹੜੇ ਏਰੀਏ ਦੇ ਵਿੱਚ ਲੈ ਕੇ ਜਾ ਰਹੇ
ਅਸੀਂ ਜੀ ਫਾਜ਼ਿਲਕਾ ਏਰੀਏ 'ਚ ਲੈ ਕੇ ਜਾਂਦੇ ਹਾਂ, ਉੱਥੇ ਕਾਮਾਂ ਵਾਲੀ ਪਿੰਡ ਹੈਗਾ, ਉੱਥੇ ਜਾ ਰਹੇ ਹਾਂ ਜੀ ਅਸੀਂ।
ਹੋ? ਉੱਥੇ ਜ਼ਰੂਰਤ ਆ ਮੰਨ ਲਓ?
ਹਾਂ, ਜ਼ਰੂਰਤ ਹੈ ਜੀ ਉੱਥੇ। ਪਹਿਲਾਂ ਅਸੀਂ ਸਾਰਾ ਕੁਝ ਪਤਾ ਕਰਿਆ ਹੋਇਆ ਹੈ ਜੀ। ਹੁਣ ਇਹ ਸੋਸ਼ਲ ਮੀਡੀਆ ਤੇ ਐ ਕਹਿ ਦਿੰਦੇ ਜੀ, ਉਹ ਫਿਰ ਸਾਰੇ ਲੋਕ ਹੀ ਨਾ ਜਾਣ, ਐਸ ਲੋਟ ਗੱਲਾਂ ਕਰ ਦਿੰਦੇ ਆ। ਉੱਥੇ ਆਪਾਂ ਪਤਾ ਕਰਕੇ ਫੇਰ ਜਾ ਰਹੇ ਹਾਂ ਜੀ ਪੱਕੇ ਪੈਰਾਂ ਤੇ।
ਕਿੰਨੀ ਕੁ ਮੰਨ ਲਓ ਉੱਥੇ ਜ਼ਰੂਰਤ ਆ, ਕਿੰਨਾ ਕੁ ਤੁਸੀਂ ਹਰਾ ਜਿਹੜਾ ਮੁੱਲ ਲੈਤਾ?
ਹਰਾ ਜੀ ਆਪਾਂ ਇਹ ਪਿਕਅਪ ਹੈਗੀ, ਇਹ ਚ ਵੀਹ ਤੋਂ ਤੀਹ ਕੁ ਕੁਆਟਲ ਦੇ ਆਸ-ਪਾਸ ਪੈ ਜਾਊਗਾ। ਉਹ ਆਪਾਂ ਪਹਿਲਾਂ ਤਾਂ ਕਦੇ ਪਾਇਆ ਨਹੀਂ, ਉਹ ਆਪਣਾ ਏਰੀਆ ਹੈਗਾ। ਇੰਨਾ ਕੁ ਹਰਾ ਚਾਰਾ ਆਪਾਂ ਕੁਤਰ ਕੇ ਚਾਰ ਵਾਲੀ ਮਸ਼ੀਨ ਨਾਲ ਲੈ ਕੇ ਜਾਣਾ ਹੈਗਾ।
ਤੁਹਾਡੇ ਪਿੰਡ ਦੇ ਵਿੱਚੋਂ ਵੀ ਰਾਸ਼ਨ ਪਾਣੀ ਇਕੱਠਾ ਕੀਤਾ ਗਿਆ, ਫਿਰ ਉਹਨਾਂ ਨੇ ਕਦੋਂ ਚੱਲਣਾ?
ਆਪਣੇ ਪਿੰਡ ਚੋਂ ਵੀ ਵਧੀਆ ਰਾਸ਼ਨ ਇਕੱਠਾ ਕਰਿਆ ਗਿਆ, ਉਹ 'ਚ ਵੀ ਯੋਗਦਾਨ ਪਾਇਆ ਗਿਆ ਕਣਕ ਦਾ, ਤੇ ਉਹ ਜੀ ਆਪਣੇ ਇੱਕ ਦੋ ਦਿਨਾਂ ਤੱਕ ਜਾਣਗੇ। ਤੇ ਮੈਂ ਸੋਚਿਆ ਸੀ ਵੀ ਆਪਾਂ ਫਾਰਮ ਦੇ ਸਿਰ ਤੋਂ ਵੀ ਆਪਾਂ ਇਕੱਲੇ ਵੀ ਕੁਝ ਕਰੀਏ, ਇਹ ਆਪਾਂ ਇਕੱਲਿਆਂ ਨੇ ਸੋਚਿਆ ਜੀ ਮੈਂ।
ਠੀਕ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਮੰਨ ਲਓ ਜਿਹੜੇ ਲੋਕ ਕਹਿੰਦੇ ਹਰੇ ਚਾਰੇ ਦੀ ਲੋੜ ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਪਤਾ ਕੀਤਾ ਉੱਥੇ ਜ਼ਰੂਰਤ ਹੈ?
ਠੀਕ ਆ।
ਨਹੀਂ, ਉਹ ਵੀ ਗੱਲ ਸਹੀ ਹੈ ਜੀ ਉਹਨਾਂ ਦੀ, ਆਪਾਂ ਪਤਾ ਕਰਕੇ ਨਾ ਆਪਾਂ ਉਹੀ ਗੱਡੀਆਂ ਭਰ ਭਰ ਕੇ ਲਈ ਜਾਵੇ, ਨਜਾਇਜ਼ ਉੱਥੇ ਕਰ ਦਈਏ, ਉਹ ਹਰਾ ਬਾਹਲੇ ਦਿਨ ਰਹਿੰਦਾ ਨਹੀਂ, ਖਰਾਬ ਹੋ ਜਾਂਦਾ ਹੈਗਾ। ਜਿਹੜੇ ਵੀ ਲੋਕ ਜਾਂਦੇ ਹੈ ਜੀ ਉੱਥੇ, ਪਹਿਲਾਂ ਉਹ ਕੰਟੈਕਟ ਕਰਨ ਉਹ ਬੰਦਿਆਂ ਨਾਲ ਵੀ ਕਿੱਥੇ ਜ਼ਰੂਰਤ ਹੈ, ਉਹ ਥਾਂ ਤੇ ਜਾਣਾ। ਵੀ ਐਂ ਵੀ ਨਹੀਂ ਜਿੱਥੇ ਸੋਸ਼ਲ ਮੀਡੀਆ ਤੇ ਖਬਰ ਆ ਜਾਂਦੀ ਹੈ ਇੱਕ ਥਾਂ ਦਿਖਾਇਆ ਜਾਂਦਾ, ਕੁਛ ਨਹੀਂ ਵੀ ਦਿਖਾਏ ਜਾਂਦੇ ਪਾਣੀ ਕਰਕੇ, ਲੋਕ ਇੱਕ ਥਾਂ ਹੀ ਜ਼ਿਆਦੇ ਨਾ ਜਾਣ ਜੀ।
ਇਹ ਫਿਰ ਜਿਹੜੀ ਤੁਸੀਂ ਗੱਡੀ ਲੈ ਕੇ ਜਾ ਰਹੇ ਹੋ, ਇਹ ਗੱਡੀ ਆਪਦੀ ਹੈ, ਤੁਹਾਡੀ ਹੈ?
ਹਾਂਜੀ, ਨਹੀਂ, ਗੱਡੀ ਆਪਣੀ ਜੀ, ਇਹ ਆਪਣਾ ਮਿੱਤਰ ਹੈਗਾ ਜੀ ਇਹ ਖਾਲਸਾ, ਇਹ ਵੀ ਆਪਣੀ ਸੇਵਾ ਕਰਨਗੇ ਜੀ, ਗੱਡੀ ਇਹ ਹੁਣ ਲੈ ਕੇ ਜਾਣਗੇ ਆਪਣੇ ਨਾਲ।
ਹੂੰ ਹੂੰ ਅੱਛਾ,
ਹਾਂ, ਕੋਈ ਆਪਾਂ ਤੋਂ ਕਿਰਾਇਆ ਨਹੀਂ ਲੈਣਾ ਜੀ ਇਹਨਾਂ ਨੇ, ਨਹੀਂ ਲੈਣਾ ਜੀ।
ਕਿਰਾਇਆ ਨਹੀਂ ਲੈਣਾ, ਇਹਨਾਂ ਨੇ ਵੀ ਸੇਵਾ ਹੀ ਲਾਈ।
ਹਾਂ, ਇਹਨਾਂ ਨੇ ਸੇਵਾ ਲਾਈ ਹੈਗੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਬਲਵੀਰ ਸਿੰਘ ਹੈ ਜੀ ਮੇਰਾ ਨਾਮ, ਮਲਕਾਣਾ ਜੀ।
ਕਿਹੜਾ ਪਿੰਡ ਹੈ? ਅੱਛਾ, ਤੁਸੀਂ ਗੱਡੀ ਲੈ ਕੇ ਜਾ ਰਹੇ ਹੋ ਹਰੇ ਚਾਰੇ ਲਈ, ਪਤਾ ਲੱਗਿਆ ਵੀ ਤੁਸੀਂ ਫ੍ਰੀ ਸੇਵਾ ਕਰ ਰਹੇ ਹੋ ਇਹ।
ਹਾਂ ਜੀ, ਮੇਰੇ ਮਨ ਦੇ ਵਿੱਚ ਆਇਆ ਵੀ ਜਿਹੜਾ ਅੱਧਾ ਪੰਜਾਬ ਆ ਜਿਹੜਾ ਪਾਣੀ ਨਾਲ ਡੁੱਬ ਗਿਆ, ਵੀ ਕਿਰਾਇਆ ਤਾਂ ਰੋਜ਼ ਹੀ ਲੈਂਦੇ ਜੀ, ਲਈ ਜਾਂਦੇ ਲੋਕਾਂ ਤੋਂ, ਕੰਮ ਤਾਂ ਜਿਹੜਾ ਆਉਂਦਾ ਜਾਂਦਾ ਹੀ ਰਹਿੰਦਾ ਹੈਗਾ, ਤੇ ਵੀ ਕੁਛ ਨਾ ਕੁਛ ਅਸੀਂ ਜਿਹੜੇ ਪੰਜਾਬ ਦੇ ਲੋਕ ਪਾਣੀ ਦੀ ਹੜ੍ਹ ਦੀ ਮਾਰ ਵਿੱਚ ਆਏ ਹੈ, ਵੀ ਉਹਨਾਂ ਦੀ ਮਦਦ ਕੀਤੀ ਜਾਵੇ।
ਹੂੰ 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 ਹੂੰ
ਪਿੰਡ ਦੇ ਵਿੱਚੋਂ ਸਾਡੇ ਜਿਹੜੀ ਰਸਤ ਵਸਤ ਇਕੱਠੀ ਕੀਤੀ ਸੀ, ਉਹਦੇ ਵਿੱਚ ਵੀ ਬਣਦਾ ਯੋਗਦਾਨ ਪਾਇਆ ਵੀ ਅਹਿਮੀਅਤ ਦੇ ਮੁਤਾਬਕ, ਤੇ ਗੱਡੀ ਦੀ ਮੈਂ ਸੇਵਾ ਲਾ ਰਿਹਾ ਜੀ।
ਹੂੰ ਅੱਛਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਵੇਂ ਹੋਰ ਲੋਕ ਆ ਜਿਹੜੇ ਮੰਨ ਲਓ ਇਸ ਚੀਜ਼ ਤੋਂ ਉਹ ਕਰ ਜਾਂਦੇ ਆ ਵੀ ਆਪਾਂ ਕੋਈ ਹਿੱਸਾ ਨਹੀਂ ਪਾ ਸਕਦੇ, ਜਿਵੇਂ ਹੁਣ ਤੁਹਾਡੇ ਕੋਲੇ ਸੀਗੇ, ਤੁਸੀਂ ਵੀ ਵੱਡੇ ਪੱਧਰ ਤੇ ਹਿੱਸਾ ਪਾ ਰਹੇ ਹੋ, ਇੱਕ ਜਿਵੇਂ ਤੁਹਾਡੀ ਗੱਡੀ ਹੈ ਤੇ ਗੱਡੀ ਨੂੰ ਲੈ ਕੇ ਤੁਸੀਂ ਕਹਿੰਦੇ ਹੋ ਅਸੀਂ ਫ੍ਰੀ ਸੇਵਾ ਕਰ ਰਹੇ ਹਾਂ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਮੈਂ ਤਾਂ ਸਾਰੇ ਆਪਣੇ ਪੰਜਾਬ ਦੇ ਵਸਨੀਕ, ਹੋਰ ਜਿੰਨੇ ਵੀ ਵਸਨੀਕ ਹੈ ਧਰਤੀ ਤੇ ਰਹਿਣ ਵਾਲੇ, ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਇਨਸਾਨੀਅਤ ਦੇ ਤੌਰ ਤੇ ਕਿਤੇ ਵੀ ਕੋਈ ਹੜ੍ਹ ਦੀ ਮਾਰ ਆਉਂਦੀ ਹੈ ਜਾਂ ਕੋਈ ਅੱਗ ਲੱਗਦੀ ਹੈ, ਕਿਤੇ ਕੋਈ ਕੁਦਰਤੀ ਆਫਤਾਂ ਆਉਂਦੀਆਂ, ਉੱਥੇ ਹਰ ਇੱਕ ਨੂੰ ਜਿਹੇ ਜਿਹਾ ਜੇ ਕੋਈ ਕਿਰਾਏ ਦਾ ਕੰਮ ਕਰਦਾ ਤਾਂ ਉਹ ਗੱਡੀਆਂ ਦਾ ਯੋਗਦਾਨ ਪਾ ਸਕਦਾ ਹੈ, ਜੇ ਕਿਸੇ ਦਾ ਕੋਈ ਤੇਲ ਪੰਪ ਆ ਉਹ ਤੇਲ ਦੀ ਸੇਵਾ ਕਰ ਸਕਦਾ ਹੈ, ਜੇ ਅਸੀਂ ਕਿਸਾਨਾਂ ਕੋਲੇ ਸਾਡੇ ਕੋਲੇ ਹਰਾ ਚਾਰਾ ਹੈ ਹਰੇ ਚਾਰੇ ਦੀ ਕਰ ਸਕਦੇ ਹਾਂ, ਜਿਹਦੇ ਕੋਲੇ ਵਾਹਿਗੁਰੂ ਨੇ ਖਜ਼ਾਨਾ ਮਾਇਆ ਵੱਧ ਬਖਸ਼ੀ ਉਹ ਮਾਇਆ ਕਰਕੇ ਸੇਵਾ ਕਰ ਸਕਦਾ ਹੈ। ਵੀ ਮਾਨਵਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ ਜੀ।